ਔਰ ਬਾਕੀ ਲਾਗੇ ਲਾਗੇ ਜਿਵੇਂ ਜਿਵੇਂ ਸਾਡੇ ਭਰਾ ਸਾਨੂੰ ਸੁਜੈਸ਼ਨ ਦੇਣਗੇ, ਉਦੋਂ ਉਦੋਂ ਅਸੀਂ ਚੱਲਾਂਗੇ। ਤੇ ਮੈਂ ਹੁਣ ਸੋਨੀ ਸਾਹਿਬ ਜੀ ਨੂੰ ਬੇਨਤੀ ਕਰਾਂਗਾ ਕਿ ਦੋ ਸ਼ਬਦ ਬੋਲਣ। ਓਮ ਪ੍ਰਕਾਸ਼ ਸੋਨੀ ਜੀ, ਓਮ ਪ੍ਰਕਾਸ਼ ਸੋਨੀ ਜੀ, ਕਾਂਗਰਸ ਪਾਰਟੀ।
ਮੇਰੇ ਛੋਟੇ ਵੀਰ, ਸਾਡੇ ਇਸ ਇਲਾਕੇ ਦੇ ਸੇਵਾਦਾਰ ਬਣਨ ਜਾ ਰਹੇ ਕਾਂਗਰਸ ਪਾਰਟੀ ਦੇ ਉਮੀਦਵਾਰ ਜਸਪਾਲ ਸਿੰਘ ਜੀ, ਉਹਨਾਂ ਦੇ ਨਾਲ ਤੁਹਾਡੀ ਸੇਵਾ ਕਰ ਰਹੇ ਝੀਕਾ ਜੀ, ਇਹ ਵੀ ਮੇਰੇ ਛੋਟੇ ਵੀਰ ਵਰਗੇ ਬੇਟੇ ਨੇ ਮੇਰੇ। ਸਾਰੇ ਸਤਿਕਾਰਯੋਗ, ਕਿਉਂਕਿ ਮੈਂ ਇੱਕ ਦਾ ਨਾਮ ਲੈਣ ਲੱਗਾ, ਬਾਕੀਆਂ ਦਾ ਰਹਿ ਜਾਂਦਾ। ਸਾਰੇ ਸਤਿਕਾਰਯੋਗ ਇਸ ਇਲਾਕੇ ਦੇ ਮੇਰੇ ਪਿਆਰੇ ਭਰਾਓ, ਸੋ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਕੈਂਡੀਡੇਟ ਦਾ ਸਾਥ ਦੇਣ ਲਈ ਉਹ ਸਾਡੇ ਪੁਰਾਣੇ ਸਾਥੀ ਜਿਹੜੇ aam ਆਦਮੀ ਪਾਰਟੀ ਤੋਂ ਚਲੇ ਗਏ, ਅੱਜ ਸਾਡੇ ਕਾਂਗਰਸ ਦੇ ਪਰਿਵਾਰ ਵਿੱਚ ਸ਼ਾਮਲ ਹੋਏ। ਸੋ ਮੈਂ ਉਹਨਾਂ ਦਾ welcome ਕਰਦਾ, ਉਹਨਾਂ ਦਾ ਧੰਨਵਾਦ ਕਰਦਾ। ਸੋ ਜਿੱਥੋਂ ਤੱਕ ਕਾਰਪੋਰੇਸ਼ਨ ਇਲੈਕਸ਼ਨ ਦਾ ਸਵਾਲ ਹੈ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਾਰਪੋਰੇਸ਼ਨ ਇੱਕ ਇਹੋ ਜਿਹੀ ਬੋਡੀ ਹੈ, ਇਹੋ ਜਿਹੀ ਸਰਕਾਰ ਹੈ, ਕਿਉਂਕਿ ਤੀਜੀ ਸਰਕਾਰ ਹੈ ਹਿੰਦੁਸਤਾਨ ਦੇ ਸੰਵਿਧਾਨ ਦੇ ਮੁਤਾਬਕ, ਜਿਹਨੇ ਸਾਰੇ ਸ਼ਹਿਰ ਨੂੰ ਵੇਖਣਾ, ਸਾਰੇ ਸ਼ਹਿਰ ਨੂੰ ਚਲਾਉਣਾ। ਸੋ ਸਰਕਾਰ ਜਿਹੜੀ ਹੈ ਸ਼ਹਿਰ ਦੀ, ਉਹ ਬਣਨ ਜਾ ਰਹੀ ਹੈ। ਸੋ ਉਹਦੇ 'ਚ ਤੁਹਾਡਾ ਇਹ ਬੱਚਿਆਂ ਸਮਾਨ ਬੜਾ ਹੀ ਚੰਗਾ ਇਨਸਾਨ ਕਾਂਗਰਸ ਪਾਰਟੀ ਨੇ ਤੁਹਾਨੂੰ ਦਿੱਤਾ ਹੈ। ਸੋ ਇਹਨੂੰ ਤੁਸੀਂ ਜਿਤਾ ਕੇ ਸਾਰਿਆਂ ਨੇ ਕਾਰਪੋਰੇਸ਼ਨ ਦੇ ਹਾਊਸ 'ਚ ਭੇਜਣਾ ਹੈ। ਸੋ ਅਸੀਂ ਰਲ ਮਿਲ ਕੇ ਹੁਣ ਆਪਣੀ ਇੱਥੇ ਕਾਰਪੋਰੇਸ਼ਨ ਬਣਾਉਣੀ ਹੈ ਤੁਹਾਡੇ ਸਾਥ ਨਾਲ, ਤੇ ਮੇਅਰ ਆਪਣਾ ਬਣਾਉਣਾ ਹੈ। ਸੋ ਭਰਾਓ, ਜਿੱਥੋਂ ਤੱਕ ਇਸ ਇਲਾਕੇ ਦਾ ਸਵਾਲ ਹੈ, ਮੈਂ ਵੀ 20 ਸਾਲ ਇੱਥੇ ਸੇਵਾ ਕੀਤੀ ਹੈ। 5 ਸਾਲ ਬਤੌਰ ਮੇਅਰ, 15 ਸਾਲ ਮੈਂ ਤੁਹਾਡਾ ਬਤੌਰ ਐਮਐਲਏ ਸੇਵਾਦਾਰ ਰਿਹਾ। ਸੋ ਅੱਜ ਮੈਂ ਵੇਖ ਰਿਹਾ ਜੀ, ਮੈਨੂੰ ਇਹ ਪੌੜੀਆਂ ਚੜ੍ਹਨੀਆਂ ਪਈਆਂ। ਸੋ ਮੈਂ ਇਹ ਗੱਲ ਤਾਂ ਕਰਨ ਲੱਗਾ, ਇਹ ਸੜਕ ਹੀ ਜਿਹੜੀ ਸੀ ਨਾ ਇੱਥੇ ਏਡੀ ਨੀਵੀਂ ਹੁੰਦੀ ਸੀ।
ਸੋ 10-10 ਫੁੱਟ ਨੀਵਾਂ ਇਲਾਕਾ ਸੀ ਇਹ ਸਾਰਾ। ਸੋ ਇਹਨਾਂ ਦਾ, ਮੋਹਣੀ ਪਾਰਕ ਵਾਲਿਆਂ ਦਾ, ਇਸ ਇਲਾਕੇ ਵਾਲਿਆਂ ਦਾ ਹੁਕਮ ਸੀ ਕਿ ਇੱਥੇ ਸੜਕ ਬਣਨੀ ਚਾਹੀਦੀ ਹੈ, ਸੀਵਰੇਜ ਪੈਣਾ ਚਾਹੀਦਾ। ਤੁਹਾਨੂੰ ਯਾਦ ਹੋਣਾ ਨਾ, ਮੈਂ ਇੱਥੇ ਆਪ ਆਣ ਕੇ ਇਹ ਸੜਕ ਵੀ ਉੱਚੀ ਕਰਾਈ ਤੇ ਤੁਹਾਡਾ ਸੀਵਰੇਜ ਵੀ ਪਵਾਇਆ। ਸੋ ਹੁਣ ਤਾਂ ਮੈਨੂੰ ਇਹ ਪੌੜੀਆਂ ਚੜ੍ਹਨੀਆਂ ਪਈਆਂ, ਨੀਵਾਂ ਇਲਾਕਾ ਸੀ, ਹੁਣ ਉੱਪਰ ਕਰਨਾ ਪਿਆ ਤੇ ਪੌੜੀਆਂ ਲਾਉਣੀਆਂ ਪਈਆਂ। ਉਹ ਜਾਣਦਾ ਸਾਰਾ ਜੋ ਵੀ ਤੁਹਾਡੇ ਨਾਲ ਖੜਾ ਸਾਡਾ ਸਾਥੀ।
ਇਹ ਅੱਗੇ ਕਹਿ ਰਿਹਾ ਜੀ, ਪਹਿਲਾਂ ਪੌੜੀਆਂ ਉਤਰਨੀਆਂ ਪੈਂਦੀਆਂ ਸੀ, ਹੁਣ ਚੜ੍ਹਨੀਆਂ ਪੈਂਦੀਆਂ ਜੀ।
ਸੋ ਮੈਂ ਤੁਹਾਨੂੰ ਇਸ ਕਰਕੇ ਆਪ ਹੀ ਦੱਸਣ ਲੱਗਾ ਸੀ। ਸੋ ਫਿਕਰ ਨਾ ਕਰੋ, ਹੁਣ ਜਿਹੜੇ ਕੰਮ ਅਧੂਰੇ ਨੇ ਉਹ ਤੁਹਾਡੇ ਸਾਰੇ ਪੂਰੇ ਹੋਣਗੇ। ਮੈਂ ਤੁਹਾਨੂੰ ਵਿਸ਼ਵਾਸ ਦਵਾ ਕੇ ਚੱਲਿਆ, ਕੋਈ ਮੁਸ਼ਕਲ ਇਸ ਇਲਾਕੇ ਦੀ ਰਹੇਗੀ ਨਹੀਂ। ਇਹ ਦੋ ਸਾਥੀ ਨੇ, ਚੀਤਾ ਜੀ ਵੀ ਇਹਦੇ ਨਾਲ ਨੇ ਤੇ ਰਿਸ਼ਪਾਲ ਸਿੰਘ ਨੂੰ ਤਾਂ ਹੁਣ ਤੁਸੀਂ ਭੇਜ ਦੇਣਾ ਹੌਚੇ ਨੂੰ, ਹੋਰ ਵੀ ਜ਼ਿੰਮੇਵਾਰੀਆਂ ਜੇ ਇਹਨਾਂ ਨੂੰ ਦੇਣੀਆਂ ਦੋਵਾਂ ਨੂੰ। ਫਿਕਰ ਨਾ ਕਰੋ, ਤਗੜੇ ਹੋ ਕੇ ਇੱਕ ਵਾਰ ਤੁਸੀਂ ਵੋਟਾਂ ਪਾ ਕੇ ਇਹਨਾਂ ਨੂੰ ਜਿਤਾ ਕੇ ਭੇਜ ਦਿਓ, ਕੋਈ ਸਾਡਾ ਕੰਮ। ਸੋ ਬਹੁਤ ਬਹੁਤ ਤੁਹਾਡੀ ਮਿਹਰਬਾਨੀ, ਖਾਸ ਕਰਕੇ ਜਿਹੜੇ ਸਾਥੀ ਸਾਡੇ ਪਰਿਵਾਰ 'ਚ ਫੇਰ ਆਏ ਨੇ। ਸੋ ਮੈਂ ਇਹਨਾਂ ਦਾ ਖਾਸ ਕਰਕੇ ਧੰਨਵਾਦ ਕਰਦਾ ਤੇ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ, ਕੋਈ ਗੱਲ ਨਹੀਂ, ਕਈ ਵਾਰ ਮੁਸ਼ਕਲਾਂ ਹੁੰਦੀਆਂ ਨੇ, ਨਿਕਲ ਜਾਂਦੀਆਂ। ਸੋ ਤੁਸੀਂ ਕਿਸੇ ਗੱਲੋਂ ਹੀ ਗਏ ਹੋਵੋਗੇ ਉਧਰ, ਹੁਣ ਤੁਹਾਨੂੰ ਦੁਬਾਰਾ ਕਿਸੇ ਬੰਨੇ ਜਾਣ ਦੀ ਜਾਂ ਵੇਖਣ ਦੀ ਲੋੜ ਨਹੀਂ ਪਏਗੀ। ਇੱਥੇ ਹੀ ਸਭ ਕੁਝ ਤੁਹਾਨੂੰ, ਕਿਉਂਕਿ ਇਹ ਤੁਹਾਡੇ ਨਾਲ ਰਹਿੰਦੇ ਨੇ, ਤੁਹਾਡੇ 'ਚ ਰਹਿਣਾ ਇਹਨਾਂ, ਤੁਹਾਡੀ ਸੇਵਾ ਕਰਨੀ ਹੈ। ਇਹ ਕੋਈ ਲੀਡਰ ਨਹੀਂ ਬਣਨੇ, ਸੇਵਾਦਾਰ ਬਣਨੇ ਨੇ। ਸੋ ਸੇਵਾਦਾਰ ਬਣ ਕੇ ਤੁਹਾਡੀ ਸੇਵਾ ਕਰਨਗੇ। ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ welcome ਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰਿੰਸੀਪਲ ਸਾਹਿਬ, ਤੁਸੀਂ ਲੱਗੇ ਹੋ ਤਗੜੇ ਹੋ ਕੇ ਸਾਰੇ, ਮਿਹਰਬਾਨੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਰਛਪਾਲ ਸਿੰਘ ਥਿਆਲੀਆ ਜੀ। ਦੇ ਵਿੱਚ ਅੱਜ aam admi party ਦੇ ਬਲਾਕ ਪ੍ਰਧਾਨ ਸਾਹਿਬ ਕਾਂਗਰਸ ਪਾਰਟੀ ਨੂੰ ਜੁਆਇਨ ਕਰ ਰਹੇ ਨੇ ਔਰ ਮੈਂ ਧੰਨਵਾਦ ਕਰਦਾ ਸਮੁੱਚੀ ਟੀਮ ਦਾ, ਮਾਮਾ ਜੀ ਹੁਣਾਂ ਦਾ, ਸਾਰਿਆਂ ਦਾ, ਸਾਂਗਲਾ ਸਾਹਿਬ ਦਾ, ਇਹ ਸਾਰੀ ਟੀਮ। ਬੋਲੇ ਸੋ ਨਿਹਾਲ। ਇਹ ਭਾਜੀ ਰਛਪਾਲ ਦੀ ਇਲੈਕਸ਼ਨ ਨੂੰ ਇਹਨਾਂ ਨੇ ਬਲ ਬਖਸ਼ਿਆ ਔਰ ਵਧੀਆ ਇਹ ਟੀਮ ਬਹੁਤ ਵਧੀਆ ਹੈ। ਪੀੜੀਆਂ ਇਹਨਾਂ ਸਾਨੂੰ ਬਹੁਤ ਟੱਕਰ ਦਿੱਤੀ ਐਤਕੀ ਤੇ ਬਹਿ ਬਹਿ ਹੋ ਗਈ, ਹੁਣ ਅਸੀਂ ਇਕੱਠੇ ਹੋ ਗਏ ਆ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ ਵੀ, ਸਾਰੇ ਆ ਜਾਓ, ਸਾਰੇ ਆ ਸਾਡੇ ਇੱਥੇ।
ਪ੍ਰਧਾਨ ਜਸਪਾਲ ਜੀ ਕਿੱਥੇ ਨੇ? ਆ ਜਾਓ, ਆ ਜਾਓ, ਇੱਧਰ ਆ ਜਾਓ। ਇਹ ਬਹਿ ਕੇ ਆਪਾਂ ਨਹੀਂ ਤਾਂ ਹੈਗੇ ਤੇ ਹਾਂ ਹਾਂ ਇੱਧਰ ਆਓ ਪ੍ਰਧਾਨ ਜੀ, ਇੱਧਰ ਆਓ।
ਬਾਲ ਪੀ ਤੇਰਾ
ਇਹ ਸਾਰੇ ਨਾ ਅੱਜ ਅੰਕਲ ਅਸੀਂ ਹੋਰ ਨਹੀਂ ਸੰਗਤ ਨੂੰ ਬੇਨਤੀ ਕੀਤੀ, ਇਹ ਵਰਕਰ ਹੀ
ਲਓ ਲਓ, ਅੱਛਾ ਆਪ ਨਹੀਂ ਖਾਣਾ ਤਾਂ ਬਾਕੀ ਸਾਰਿਆਂ ਨੇ ਖਾਣਾ। ਮੈਂ ਤੁਹਾਨੂੰ ਪਤਾ
ਇਹ ਜਿਹੜੀ ਟੀਮ ਨੇ ਲੜਾਈ ਲੜਨੀ ਅੱਜ ਉਹੀ ਸਾਰੀ ਇਕੱਠੀ ਹੋਈ ਆ।
ਸੋਨੀ ਸਾਹਿਬ, ਅੱਜ aam admi party ਦੇ ਬਹੁਤ ਸਾਰੇ ਵਰਕਰ ਜਿਹੜੇ ਕਾਂਗਰਸ 'ਚ ਸ਼ਾਮਲ ਹੋਏ ਨੇ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਬਲ ਮਿਲ ਰਿਹਾ ਜੀ ਇਸ ਦਾ ਜੀ?
ਧੰਨਵਾਦ।
ਬਹੁਤ ਬਲ ਮਿਲਿਆ, ਜਿਹੜੇ aam admi party ਦੇ ਬਲਾਕ ਪ੍ਰਧਾਨ ਵੀ ਆ ਗਏ, ਹੋਰ ਵੀ ਸਾਥੀ ਜਿਹੜੇ ਇਹ ਇੱਧਰੋਂ ਹੀ ਗਏ ਨੇ ਸਾਰੇ, ਸੋ ਆਪਣੇ ਘਰ ਵਾਪਸ ਆਏ ਨੇ।
ਜੀ ਬਿਲਕੁਲ।
ਸੋ ਮੈਂ ਇਹਨਾਂ ਦਾ welcome ਕਰਨਾ। ਇਹਦੇ ਨਾਲ ਸਾਡੀ ਇਹ ਜਿਹੜੀ ਇਲੈਕਸ਼ਨ ਹੈ ਇਸ ਵਾਰਡ ਦੀ, ਇਹਨੂੰ ਬਹੁਤ ਵੱਡਾ ਹੁੰਗਾਰਾ ਮਿਲੇਗਾ। ਸੋ ਇਹ ਸੀਟ ਜਿਹੜੀ ਹੈ ਬੜੇ ਆਰਾਮ ਨਾਲ ਰਿਸ਼ਪਾਲ ਸਿੰਘ ਜੀ ਜਿੱਤਣਗੇ।
ਸੋਨੀ ਸਾਹਿਬ, ਕੀ ਲੱਗਦਾ ਕਿ ਲੋਕ ਖਫਾ ਨੇ aam admi party ਦੇ, ਕਿਉਂਕਿ ਜ਼ਿਆਦਾਤਰ ਲੋਕ ਇਹੀ ਕਹਿ ਰਹੇ ਕਿ ਸਾਡੀਆਂ ਜਿਹੜੀਆਂ ਬਣਦਾ ਮਾਨ ਸਤਿਕਾਰ ਸੀ ਉਹ ਨਹੀਂ ਸਾਨੂੰ ਮਿਲ ਪਾਇਆ, ਕੀ ਲੱਗਦਾ ਕਿ ਇਹੀ ਕਾਰਨ ਰਿਹਾ ਪਿੱਛੇ?
ਦੇਖੋ, ਗੱਲ ਆ ਪਾਰਟੀ ਚਲਾਉਣ ਦਾ ਜਾਂ ਸਰਕਾਰ ਚਲਾਉਣ ਦਾ ਐਕਸਪੀਰੀਅੰਸ ਹੋਣਾ ਚਾਹੀਦਾ, ਤਜਰਬਾ ਹੋਣਾ ਚਾਹੀਦਾ।
ਜੀ ਜੀ ਜੀ।
ਸੋ ਇਹ ਨਾ ਤੇ ਲੋਕਾਂ ਨੂੰ ਖੁਸ਼ ਕਰ ਸਕੇ ਤੇ ਨਾ ਹੀ ਸਰਕਾਰ ਚਲਾ ਸਕੇ।
ਲੇਕਿਨ ਗੱਲ ਕੀਤੀ ਜਾਵੇ ਲਾਅ ਐਂਡ ਆਰਡਰ ਦੀ, ਲੱਗਦਾ ਹੈ ਕਿ ਪੰਜਾਬ 'ਚ ਲਾਅ ਐਂਡ ਆਰਡਰ ਠੀਕ ਤੁਹਾਨੂੰ ਨਜ਼ਰ ਆ ਰਿਹਾ, ਕਿਉਂਕਿ ਲਗਾਤਾਰ ਹੀ ਗੋਲੀਆਂ ਚੱਲਣ ਦੀਆਂ ਵਾਰਦਾਤਾਂ ਵੀ ਸਾਹਮਣੇ ਆ ਰਹੀਆਂ?
ਗੱਲ ਹੈ ਜੀ, ਠੀਕ ਵਾਲੇ ਬੰਨੇ ਤੇ ਨਹੀਂ ਜਾ ਰਿਹਾ, ਵਿਗੜਨ ਵਾਲੇ ਬੰਨੇ ਜਾ ਰਿਹਾ।
ਠੀਕ ਹੈ, ਧੰਨਵਾਦ ਰਿਸ਼ਪਾਲ ਵੀਰ ਜੀ।
ਰਿਸ਼ਪਾਲ ਵੀਰ ਜੀ, ਕਿੰਨਾ ਕੁ ਹੁੰਗਾਰਾ ਜਿਹੜਾ ਹੁਣ ਮਿਲ ਰਿਹਾ? ਅੱਜ ਵੀ aam aadmi party ਦੇ ਸੈਂਕੜਾ ਵਰਕਰ ਜਿਹੜੇ ਨੇ ਉਹ ਤੁਹਾਡੀ ਪਾਰਟੀ ਸ਼ਾਮਿਲ ਹੋਏ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਮੇਰੀ ਇਲੈਕਸ਼ਨ ਦਾ ਅੱਜ ਪਹਿਲੇ ਦਿਨ ਸੀ ਕੰਪੇਨ ਦਾ। ਮੈਂ ਲੋਕਾਂ ਦੇ ਵਿੱਚ ਗਿਆ ਹਾਂ, ਮੈਨੂੰ ਬਹੁਤ ਜ਼ਿਆਦਾ ਵਧੀਆ ਸਹਿਯੋਗ ਮਿਲਿਆ। ਮੇਰੇ ਮੁੱਖ ਚੋਣ ਦਫ਼ਤਰ ਦਾ ਉਦਘਾਟਨ ਕਰਨ ਵਾਸਤੇ ਸ਼੍ਰੀ ਓਮ ਪ੍ਰਕਾਸ਼ ਜੀ ਸੋਨੀ ਡਿਪਟੀ ਸੀਐਮ ਸਾਹਿਬ ਆਏ ਸੀ। ਉੱਥੇ ਵੀ ਆਮ ਪਾਰਟੀ ਦੇ ਬਲਾਕ ਪ੍ਰਧਾਨ ਤੱਕ ਵੀ ਜੁਆਇਨ ਕਰ ਗਏ ਆ। ਹੋਰ ਵੀ ਸੈਂਕੜੇ ਵਰਕਰ ਆ ਜਿਹੜੇ ਸਾਡੇ ਸੰਪਰਕ ਦੇ ਵਿੱਚ ਆ ਰਹੇ ਆ। ਦਿਨ ਬੇ ਦਿਨ ਤੁਹਾਨੂੰ ਆਪੇ ਹੀ ਪਤਾ ਲੱਗੂਗਾ ਵੀ ਲੋਕ ਕਿੱਦਾਂ ਕਾਂਗਰਸ ਨਾਲ ਜੁੜ ਰਹੇ ਆ।
ਕੀ ਕਾਰਨ ਕੀ ਹੈ ਨਾ ਪਿੱਛੇ ਜਿਹੜਾ ਹੁਣ aam aadmi party ਨੂੰ ਲੋਕ ਛੱਡਦੇ ਹੋਏ ਨਜ਼ਰ ਆ ਰਹੇ ਨੇ, ਕੀ ਕਾਰਨ ਸਮਝਦੇ ਹੋ?
ਮੈਨੂੰ ਤੇ ਇਹੋ ਹੀ ਕਾਰਨ ਲੱਗਦਾ ਵੀ ਆਮ ਪਾਰਟੀ ਨੇ ਆਪਣਾ ਭਰੋਸਾ ਗਵਾ ਲਿਆ।
ਕਿ ਜਿਹੜੇ ਵਾਅਦੇ ਕੀਤੇ ਸੀਗੇ ਉਹ ਪੂਰੇ ਨੇ?
ਜਿਹੜੇ ਵਾਅਦੇ ਕੀਤੇ ਸੀ ਉਹ ਨਹੀਂ ਪੂਰੇ ਹੋਏ। ਲੋਕਾਂ ਦੀ ਨਿਰਾਸ਼ਤਾ ਇੰਨੀ ਜ਼ਿਆਦਾ ਵੱਧ ਗਈ ਆ ਵੀ ਲੋਕ ਦੁਬਾਰਾ ਕਾਂਗਰਸ ਨਾਲ ਉੱਦਾਂ ਹੀ ਲੀਹਾਂ ਬਣ ਵੀਹਾਂ ਬਣ ਕੇ ਜੁੜ ਰਹੇ ਆ।
ਕਈ ਬੀਜੇਪੀ ਦੇ ਵੀ ਆਗੂ ਵੇਖੇ ਸੀਗੇ, ਉਹ ਵੀ ਨਾਲ ਜੁੜੇ ਨੇ, ਕੋਈ ਬੀਜੇਪੀ ਦੇ ਵੀ ਵਰਕਰ ਸ਼ਾਮਲ ਹੋਏ ਆ ਜੀ ਅੱਜ ਨਾਲ ਨਾਲ?
ਮੈਨੂੰ ਤੇ ਅੱਜ ਐਂ ਲੱਗਾ ਵੀ ਕੋਈ ਵੀ ਪਾਰਟੀ ਨਹੀਂ ਪਿੱਛੇ ਰਹੀ।
ਹਰ ਪਾਰਟੀ ਦਾ ਵਰਕਰ ਚਾਹੁੰਦਾ ਵੀ ਮੈਂ ਕਾਂਗਰਸ 'ਚ ਸ਼ਾਮਲ ਹੋਵਾਂ।
ਜਿਹੜੇ ਦੂਸਰੀ ਕਾਂਗਰਸ ਛੱਡ ਕੇ ਦੂਸਰੀ ਪਾਰਟੀਆਂ 'ਚ ਗਏ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿ ਕਹਿੰਦੇ ਹੋ ਕਿ ਉਹ ਤੁਹਾਡੇ ਨਾਲ ਦੁਬਾਰਾ ਤੋਂ ਜੁੜਨ ਤਾਂ ਜੋ ਕਿ ਇਹ ਪਾਰਟੀ ਨੂੰ ਵੱਡੀ ਕਰ ਸਕੇ ਦੁਬਾਰਾ?
ਮੈਂ ਤੇ ਹਰ ਵਰਕਰ ਨੂੰ, ਹਰ ਭਰਾ ਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਤੁਹਾਡੇ ਕੋਲ ਇੱਕ ਮੌਕਾ ਹੈ ਦੁਬਾਰਾ ਆਪਣੀ ਪਾਰਟੀ 'ਚ ਵਾਪਸ ਆਉਣ ਦਾ, ਤੇ ਜਿਹੜੇ ਦੂਜੇ ਵੀ ਪਾਰਟੀ 'ਚ ਕਿਤੇ ਹੋਰ ਵੀ ਹੈਗੇ ਆ, ਕਾਂਗਰਸ ਪਾਰਟੀ 'ਚ ਆਓ, ਇੱਕ ਵਧੀਆ ਪਾਰਟੀ ਆ, ਇਹਨੂੰ ਮਜ਼ਬੂਤ ਕਰੀਏ, ਤਗੜਿਆ ਕਰੀਏ, 2027 ਦੇ ਵਿੱਚ ਆਉਣ ਵਾਸਤੇ ਫਿਰ ਦੁਬਾਰਾ ਸਰਕਾਰ ਬਣਾਈਏ।
ਭਵਿੱਖ ਵਿੱਚ ਹੋਰ ਵੀ ਆ ਸਕਦੇ ਆ ਜੀ ਲੀਡਰ ਜਿਹੜੇ ਨੇ ਛੱਡ ਕੇ ਗਏ?
ਹਾਂ, ਦਿਨ ਬੇ ਦਿਨ, ਕੱਲ੍ਹ ਸਵੇਰੇ ਵੀ ਤੁਸੀਂ ਵੇਖਿਓ ਹੋਰ ਵੀ ਆ ਰਹੇ ਆ। ਹੁਣ ਵੀ ਮੈਂ ਮਿਲ ਕੇ ਆਇਆ, ਜਿਨ੍ਹਾਂ ਨੂੰ ਜੁਆਇਨ ਨਹੀਂ ਕਰਾਇਆ, ਕੱਲ੍ਹ ਕਰਾਵਾਂਗੇ ਉਹਨਾਂ ਨੂੰ, ਹੋਰ ਵੀ ਕਰਾਵਾਂਗੇ, ਹਰ ਰੋਜ਼ ਕਰਾਇਆ ਕਰਾਂਗੇ।
ਠੀਕ ਹੈ।